ਅਕਾਲ ਜੀ, ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੇਂਦਰ ਅਤੇ ਸੂਬਾ ਸਰਕਾਰ ਦੀ ਇਸ ਗਲਤੀ ਕਾਰਨ ਵਧੀਆਂ ਸਬਜ਼ੀਆਂ, ਤੇਲ ਅਤੇ ਗੈਸ ਦੀਆਂ ਕੀਮਤਾਂ ਦਿਨੋ ਦਿਨ ਹੁੰਦੀ ਜਾ ਰਹੀ ਹੈ ਮਹਿੰਗਾਈ। ਕੇਂਦਰ ਅਤੇ ਸੂਬਾ ਸਰਕਾਰ ਦੀ ਗਲਤ ਨੀਤੀਆਂ ਕਾਰਨ ਅੱਜ ਮਹਿੰਗਾਈ ਦਿਨ ਦੁੱਗਣੀ ਰਾਤ ਚੌਗੁਣੀ ਤੇ ਵੱਧਦੀ ਜਾ ਰਹੀ ਹੈ, ਪਰ ਇਸ ਨੂੰ ਰੋਕਣ ਲਈ ਸਰਕਾਰ ਫੇਲ ਸਾਬਤ ਹੋ ਰਹੀਆਂ ਹਨ। ਪਿਛਲੇ ਮਹੀਨੇ ਤੋਂ ਸੂਬੇ 'ਚ ਮਾਨਸੂਨ ਦੀ ਸ਼ੁਰੂਆਤ ਹੋਣ ਅਤੇ ਮੌਲੇਧਾਰ ਮੀਂਹ ਕਾਰਨ ਪਹਾੜੀ ਇਲਾਕਿਆਂ ਵਿੱਚ ਸੜਕਾਂ ਤੇ ਮਿੱਟੀ ਅਤੇ ਪੱਥਰ ਖਿਸਕਣ ਕਾਰਨ ਵਿਗੜੇ ਹਾਲਾਤਾਂ ਕਾਰਨ ਸੂਬੇ ਵਿੱਚ ਸਬਜ਼ੀ ਦੀ ਆਮਦਨ ਘਟਦੀ ਜਾ ਰਹੀ ਹੈ, ਜਿਸ ਕਾਰਨ ਸਬਜ਼ੀ ਦੇ ਰੇਟ ਅਸਮਾਨੀ ਚੜ੍ਹ ਗਏ ਹਨ। ਵੱਧ ਰੇਟਾਂ ਕਾਰਨ ਆਮ ਲੋਕਾਂ ਦੇ ਘਰਾਂ ਦਾ ਬਜਟ ਵਿਗੜ ਗਿਆ ਹੈ। ਜ਼ਿਕਰਯੋਗ ਹੈ ਕਿ ਆਲੂ ਸੌ ਤੋਂ ਇੱਕ ਸੌ ਵੀਹ ਰੁਪਏ ਕਿਲੋ, ਲਾਲ ਪਿਆਜ਼ ਸੌ ਰੁਪਏ ਪੰਜ ਕਿਲੋ, ਸੌ ਰੁਪਏ ਪੰਜ ਕਿਲੋ, ਜਦ ਕਿ ਚਿੱਟਾ ਪਿਆਜ਼ ਇੱਕ ਸੌ ਚਾਲੀ ਰੁਪਏ ਪੰਜ ਕਿਲੋ, ਡਾਇਮੰਡ ਆਲੂ ਸੌ ਤੋਂ ਇੱਕ ਸੌ ਵੀਹ ਪੰਜ ਕਿਲੋ, ਟਮਾਟਰ ਵੀਹ ਤੋਂ ਸੱਠ ਰੁਪਏ ਕਿਲੋ, ਮਟਰ ਸੌ ਤੋਂ ਇੱਕ ਸੌ ਵੀਹ ਰੁਪਏ ਕਿਲੋ, ਪੱਤਾ ਗੋਭੀ ਚਾਲੀ ਰੁਪਏ ਕਿਲੋ, ਬੈਂਗਣ ਚਾਲੀ ਤੋਂ ਸੱਠ ਰੁਪਏ ਕਿਲੋ, ਸ਼ਿਮਲਾ ਮਿਰਚ ਸੱਠ ਤੋਂ ਅੱਸੀ ਰੁਪਏ ਕਿਲੋ, ਲੌਕੀ ਪੱਚੀ ਤੋਂ ਚਾਲੀ ਰੁਪਏ ਕਿਲੋ, ਭਿੰਡੀ ਚਾਲੀ ਤੋਂ ਸੱਠ ਰੁਪਏ ਕਿਲੋ, ਮਿਰਚ ਸੱਠ ਤੋਂ ਅੱਸੀ ਰੁਪਏ ਕਿਲੋ, ਰਾਮਾ ਤੋਰੀ ਪੱਚੀ ਤੋਂ ਚਾਲੀ ਰੁਪਏ ਕਿਲੋ, ਅਦਰਕ ਤੀਹ ਤੋਂ ਚਾਲੀ ਰੁਪਏ ਪਾਈਆ, ਦੇਸੀ ਖੀਰਾ ਤੀਹ ਤੋਂ ਚਾਲੀ ਰੁਪਏ ਕਿਲੋ, ਸੀਡਲੈਸ ਖੀਰਾ ਪੰਜਾਹ ਤੋਂ ਸੱਠ ਰੁਪਏ ਕਿਲੋ, ਨਿੰਬੂ ਤੀਹ ਰੁਪਏ ਦੋ ਸੌ ਪੰਜਾਹ ਗ੍ਰਾਮ, ਲਸਣ ਚਾਲੀ ਅੱਸੀ ਤੋਂ ਸੌ ਰੁਪਏ ਕਿਲੋ, ਗਾਜਰ ਚਾਲੀ ਰੁਪਏ ਕਿਲੋ, ਕਰੇਲਾ ਤੀਹ ਤੋਂ ਪੰਜਾਹ ਰੁਪਏ, ਕੱਦੂ ਸਾਬਤ ਤੀਹ ਤੋਂ ਪੰਜਾਹ ਰੁਪਏ ਕਿਲੋ, ਪਰਵਲ ਸੱਠ ਰੁਪਏ ਕਿਲੋ ਵਿਕ ਰਹੇ ਹਨ। ਇਸੇ ਤਰ੍ਹਾਂ ਫਸਲਾਂ ਦੇ ਰੇਟ ਵੀ ਅਸਮਾਨ ਛੂਹ ਰਹੇ ਹਨ। ਵੱਧ ਰੇਟਾਂ ਕਾਰਨ ਹੋ ਰਹੀ ਪਰੇਸ਼ਾਨੀ ਬਾਰੇ ਪੇਸ਼ ਹਨ ਇਲਾਕੇ ਦੀਆਂ ਸੂਝਨਾ ਸੂਝਵਾਨ ਮਹਿਲਾਵਾਂ ਦੇ ਵਿਚਾਰ। ਸਾਬਕਾ ਕੌਂਸਲਰ ਗੁਰਦੇਵ ਕੌਰ ਨੇ ਕਿਹਾ ਕਿ ਕੇਂਦਰ ਅਤੇ ਸੂਬਾ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਪਹਿਲਾਂ ਹੀ ਪੈਟਰੋਲ ਅਤੇ ਡੀਜ਼ਲ ਮਹਿੰਗਾ ਹੁੰਦਾ ਜਾ ਰਿਹਾ ਹੈ, ਜਦਕਿ ਮਾਨਸੂਨ 'ਚ ਮੀਂਹ, ਹਨੇਰੀ, ਝੱਖੜਾਂ ਕਾਰਨ ਰਸਤੇ ਰੁਕਣ ਕਾਰਨ ਗੱਡੀਆਂ ਰਸਤੇ ਵਿੱਚ ਰੁਕ ਗਈਆਂ ਹਨ, ਜਿਸ ਕਾਰਨ ਸਬਜ਼ੀਆਂ ਦੇ ਰੇਟ ਵਧਣੇ ਸ਼ੁਰੂ ਹੋ ਗਏ ਹਨ। ਸਰਕਾਰ ਨੂੰ ਮਹਿੰਗਾਈ ਰੋਕਣ ਲਈ ਪੈਟਰੋਲ ਡੀਜ਼ਲ ਦੇ ਰੇਟ ਘਟਾਉਣ ਦੇ ਨਾਲ ਨਾਲ ਰਸੋਈ ਗੈਸ ਦੀਆਂ ਕੀਮਤਾਂ ਨੂੰ ਘਟਾਉਣ ਦੇ ਉਪਰਾਲੇ ਕਰਨੇ ਚਾਹੀਦੇ ਹਨ। ਉਹਨਾਂ ਕਿਹਾ ਕਿ ਕੇਂਦਰ ਸੂਬਾ ਸਰਕਾਰ ਨੂੰ ਮਹਿਲਾਵਾਂ ਨੂੰ ਘਰਾਂ ਵਿੱਚ ਕੇ ਕੁਦਰਤੀ ਖੇਤੀ ਰਾਹੀਂ ਸਬਜ਼ੀ ਦੀ ਕਾਸ਼ਤ ਕਰਨ ਲਈ ਪ੍ਰੇਰਿਤ ਕਰਨ ਦੇ ਨਾਲ ਨਾਲ ਬੀਜ ਕਿੱਟਾਂ ਵੰਡਣ ਦੀ ਮੰਗ ਵੱਧਦੀ ਜਾ ਰਹੀ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ।